ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਉਹ ਪਿਤਾ ਜੀ ਦੇ ਪੁਰਾਣੇ ਦੋਸਤ ਸਨ। ਪ੍ਰਿੰਸੀਪਲ ਰਿਟਾਇਰਡ, ਪਰਮਾਤਮਾ ਦੀ ਬੜੀ ਕਿਰਪਾ, ਧੀਆਂ ਪੁੱਤ ਬਾਹਰ ਸੈੱਟ, ਪਰ ਕਦੀ ਗਰੀਨ ਕਾਰਡ ਦਾ ਜ਼ਿਕਰ ਤੱਕ ਵੀ ਨਹੀਂ ਕੀਤਾ। ਬੜੇ ਹੀ ਸਧਾਰਨ ਜੀਵਨ ਦੇ ਧਾਰਨੀ। ਕੁਝ ਅਰਸਾ ਪਹਿਲਾਂ ਦੱਸਣ ਲੱਗੇ ਕਿ ਦੂਰ ਦੀ ਰਿਸ਼ਤੇਦਾਰੀ ਦੇ ਵਿਆਹ ਚਲੇ ਗਏ। ਕੋਲ ਪੁਰਾਣੇ ਮਾਡਲ ਦਾ ਵੇਸਪਾ ਸਕੂਟਰ। ਸਿਕਿਉਰਿਟੀ ਵਾਲੇ ਗਲ ਪੈ ਗਏ। ਆਖਣ ਲੱਗੇ, ਬਜ਼ੁਰਗੋ, ਵੀ ਆਈ ਪੀ ਪਾਰਕਿੰਗ ਵਿੱਚ ਆਪਣਾ ਸਕੂਟਰ ਨਾ ਫਸਾਓ। ਪੁੱਛਿਆ ਕਿ ਦੱਸੋ ਫਿਰ ਕਿੱਥੇ ਪਾਰਕ ਕਰਾਂ? ਮਸਕਰੀ ਜਿਹੀ ਨਾਲ ਆਖਣ ਲੱਗੇ, ਹਾਈ-ਫਾਈ ਵਿਆਹਾਂ ਵਿੱਚ ਸਕੂਟਰ 'ਤੇ ਕੌਣ ਆਉਂਦਾ ਅੱਜ-ਕੱਲ੍ਹ, ਉਹ ਪਰ੍ਹਾਂ ਸੀਮਿੰਟ ਵਾਲੀ ਦੁਕਾਨ ਸਾਹਮਣੇ ਲਾ ਦਿਓ। ਉੱਥੇ ਲਾਉਣ ਗਿਆ ਤਾਂ ਅੱਗੋਂ ਲਾਲਾ ਜੀ ਗਲ ਪੈ ਗਿਆ, ਅਖੇ ਸੀਮਿੰਟ ਵਾਲਾ ਟਰੱਕ ਆਉਣਾ ਏ, ਇੱਥੇ ਨਾ ਲਾਓ। ਇਹ ਸਾਰਾ ਕੁਝ ਦੇਖ ਕੋਲ ਹੀ ਫਲਾਂ ਦੀ ਰੇਹੜੀ ਲਾਈ ਬੈਠੇ ਗਿਆਰਾਂ ਬਾਰਾਂ ਸਾਲ ਦੇ ਮੁੰਡੇ ਨੇ ਕੋਲ ਆਵਾਜ਼ ਮਾਰ ਲਈ। ਕੋਲ ਗਿਆ ਤਾਂ ਅਪਣੱਤ ਜਿਹੀ ਨਾਲ ਆਖਣ ਲੱਗਾ, ਇੱਥੇ ਲਾ ਦਿਓ, ਮੈਂ ਧਿਆਨ ਰੱਖਾਂਗਾ, ਮੈਂ ਸਾਰਾ ਦਿਨ ਸ਼ਾਮ ਤੱਕ ਇੱਥੇ ਹੀ ਆਂ। ਮੇਰੀ ਰੇਹੜੀ ਵੀ ਨਹੀਂ ਲੱਗਣ ਦਿੱਤੀ ਅੱਜ ਪੁਲਿਸ ਵਾਲਿਆਂ ਨੇ ਉੱਥੇ, ਅਖੇ ਕਿਸੇ ਮੰਤਰੀ ਨੇ ਆਉਣਾ, ਥਾਂ ਖਾਲੀ ਚਾਹੀਦੀ ਐ। ਪੁੱਛਿਆ, ਕਿੰਨੇ ਭੈਣ ਭਾਈ ਓਂ? ਆਖਣ ਲੱਗਾ, ਤਿੰਨ ਵੱਡੀਆਂ ਭੈਣਾਂ ਤੇ ਇੱਕ ਛੋਟਾ ਭਰਾ, ਜੋ ਕੋਲ ਹੀ ਬੈਠਾ ਹੋਕਾ ਦੇ ਰਿਹਾ ਸੀ। ਬਾਪ ਨਸ਼ਿਆਂ ਦੀ ਭੇਟ ਚੜ੍ਹ ਗਿਆ, ਗੁਜ਼ਾਰਾ ਔਖਾ ਹੋ ਗਿਆ ਤਾਂ ਮਾਂ ਨੇ ਪੜ੍ਹਨੋਂ ਹਟਾ ਲਿਆ ਤੇ ਹੁਣ ਬਾਗਾਂ ਦੀ ਰਾਖੀ ਦਾ ਠੇਕਾ ਲਿਆ। ਮਾਂ ਤੇ ਭੈਣਾਂ ਲੋਕਾਂ ਦਾ ਗੋਹਾ ਕੂੜਾ ਕਰਦੀਆਂ ਨੇ। ਜੀਅ ਕੀਤਾ ਕਿ ਕੋਲ ਬੈਠ ਬੱਸ ਉਹਦੀਆਂ ਗੱਲਾਂ ਹੀ ਸੁਣਦਾ ਰਹਾਂ। ਪਰ ਖ਼ੈਰ, ਅੰਦਰ ਗਿਆ। ਕੁਝ ਚਿਰ ਮਗਰੋਂ ਘੱਟਾ ਉਡਾਉਂਦੇ ਹੈਲੀਕਾਪਟਰ 'ਤੇ ਬਰਾਤ ਆਈ। ਦੱਸਣ ਲੱਗੇ ਕਿ ਪੰਜਾਹ ਹਜ਼ਾਰ ਰੁਪਈਆ ਘੰਟੇ ਦੇ ਹਿਸਾਬ ਨਾਲ ਕੀਤਾ ਸੀ। ਬੇਹਿਸਾਬ ਗੋਲੀਆਂ ਤੇ ਅਸਲਾ ਤੇ ਉੱਤੋਂ ਕੰਨ ਪਾੜਵਾਂ ਮਿਊਜ਼ਿਕ, ਡੀਜੇ ਤੇ ਅਜੀਬ ਤਰ੍ਹਾਂ ਦੇ ਕਿੰਨੇ ਸਾਰੇ ਹੋਰ ਫੋਟੋ ਸੈਸ਼ਨ। ਖਾਕੀ ਵਰਦੀ ਤੇ ਚਿੱਟੇ ਨੀਲੇ ਰੰਗ ਦੀ ਸਿਆਸਤ ਸ਼ਰਾਬ ਤੇ ਸ਼ਬਾਬ ਵਿੱਚ ਗਲਤਾਨ ਹੋਈ ਸਾਫ਼ ਦਿਸ ਰਹੀ ਸੀ। ਵੰਨ-ਸੁਵੰਨੇ ਖਾਣਿਆਂ ਦੇ ਤਕਰੀਬਨ ਸੌ ਕੁ ਸਟਾਲ। ਇੱਕ ਨਵਾਂ ਹੋਰ ਨਵਾਂ ਰਿਵਾਜ, ਨੌਜਵਾਨ ਕੁੜੀਆਂ ਸਰਫੇ ਦੇ ਕੱਪੜੇ ਪਾਈ ਕਰੇਨ 'ਤੇ ਚੜ੍ਹ ਉੱਤੋਂ ਸ਼ਰਾਬ ਵਰਤਾ ਰਹੀਆਂ ਸਨ। ਮੁਹੰਮਦ ਰਫ਼ੀ ਦਾ ਪੁਰਾਣਾ ਗੀਤ ਚੇਤੇ ਆ ਗਿਆ, ਦੇਖ ਤੇਰੇ ਇਨਸਾਨ ਕੀ ਹਾਲਤ ਕਿਆ ਹੋ ਗਈ ਭਗਵਾਨ, ਨੰਗਾ ਨਾਚ ਰਿਹਾ ਇਨਸਾਨ। ਸੱਭਿਆਚਾਰ ਦੇ ਨਾਂ ਦੇ ਹੇਠ ਅਸ਼ਲੀਲਤਾ ਬਿਨਾਂ ਰੋਕ-ਟੋਕ ਪਰੋਸੀ ਜਾ ਰਹੀ ਸੀ। ਮਾਪੇ ਸਣੇ ਔਲਾਦਾਂ ਘੇਸੇ ਮਾਰ ਬੈਠੇ ਇਸ ਸਭ ਦਾ ਬੇਫ਼ਿਕਰੀ ਨਾਲ ਲੁਤਫ਼ ਉਠਾ ਰਹੇ ਸਨ। ਲੋਕ ਮੈਨੂੰ ਇੰਜ ਘੂਰ ਰਹੇ ਸੀ ਜਿੱਦਾਂ ਜਨਰਲ ਕਲਾਸ ਦੀ ਟਿਕਟ ਵਾਲਾ ਹਮਾਤੜ ਜਿਹਾ ਬੰਦਾ ਗ਼ਲਤੀ ਨਾਲ ਏਅਰ ਕੰਡੀਸ਼ਨਡ ਡੱਬੇ ਵਿੱਚ ਆ ਵੜਿਆ ਹੋਵੇ। ਘੰਟੇ ਬਾਅਦ ਹੀ ਦਮ ਜਿਹਾ ਘੁੱਟਣ ਲੱਗ ਪਿਆ। ਸੋਚਿਆ ਸ਼ਗਨ ਪਾਵਾਂ ਤੇ ਚੱਲਦਾ ਬਣਾਂ ਚਕਾਚੌਂਧ ਵਾਲੀ ਨਾ ਮੁੱਕਣ ਵਾਲੀ ਇਸ ਨੁਮਾਇਸ਼ ਵਿੱਚੋਂ। ਐਨੀ ਗੱਲ ਸੋਚ ਅਜੇ ਪੰਜ ਹਜ਼ਾਰ ਵਾਲੇ ਸ਼ਗਨ ਦੇ ਲਿਫ਼ਾਫ਼ੇ ਨੂੰ ਹੱਥ ਪਾਇਆ ਹੀ ਸੀ ਕਿ ਜ਼ਮੀਰ ਨੇ ਅੰਦਰੋਂ ਹਲੂਣਾ ਦਿੱਤਾ। ਫੇਰ ਉਸੇ ਵੇਲੇ ਸਿੱਧਾ ਬਾਹਰ ਨੂੰ ਨਿਕਲ ਆਇਆ। ਸਿੱਧਾ ਰੇਹੜੀ 'ਤੇ ਅੱਪੜ ਉਸ ਮੁੰਡੇ ਨੂੰ ਸ਼ਗਨ ਵਾਲਾ ਲਿਫ਼ਾਫ਼ਾ ਫੜਾਇਆ ਤੇ ਆਖਿਆ ਕਿ ਆਹ ਲੈ ਪੁੱਤ, ਤੂੰ ਮੇਰੇ ਸਕੂਟਰ ਦੀ ਰਾਖੀ ਕੀਤੀ। ਇਸ ਤੋਂ ਪਹਿਲਾਂ ਕਿ ਉਹ ਲਿਫ਼ਾਫ਼ਾ ਖੋਲ੍ਹ ਕੋਈ ਹੋਰ ਸਵਾਲ ਕਰਦਾ, ਮੈਂ ਕਿੱਕ ਮਾਰ ਹਵਾ ਹੋ ਗਿਆ। ਘਰੇ ਆਉਂਦਿਆਂ ਨੂੰ ਇੰਜ ਲੱਗ ਰਿਹਾ ਸੀ ਜਿੱਦਾਂ ਜ਼ਮੀਰ 'ਤੇ ਬੜੇ ਚਿਰ ਤੋਂ ਪਿਆ ਹੋਇਆ ਕੋਈ ਮਣਾਂ-ਮੂੰਹੀਂ ਬੋਝ ਉਤਰ ਗਿਆ ਹੋਵੇ। ਪ੍ਰਿੰਸੀਪਲ ਸਾਹਬ ਐਨੀ ਗੱਲ ਆਖ ਫ਼ੋਨ ਬੰਦ ਕਰ ਗਏ ਕਿ ਪੁੱਤ, ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਹੁੰਦੀ ਏ। ਪਰ ਮੈਨੂੰ ਘਟ ਚੁੱਕੀ ਇਸ ਕਾਲ ਦਾ ਅਹਿਸਾਸ ਕਾਫ਼ੀ ਚਿਰ ਮਗਰੋਂ ਹੀ ਹੋਇਆ। ਸ਼ਾਇਦ ਕੁਝ ਦੁਨਿਆਵੀ ਵਰਤਾਰੇ ਰੂਹਾਂ ਦੀ ਤਹਿ ਤੱਕ ਅਸਰਦਾਰ ਹੁੰਦੇ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।